ਕਲਗੀਧਰ ਪਾਤਸ਼ਾਹ ਦੇ ਗੁਰਪੁਰਬ ਦੇ ਸਬੰਧ ਵਿੱਚ ਅਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਮਾਗਮ ਹੋਣ ਜਾ ਰਹੇ ਨੇ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਸੇ ਤਰ੍ਹਾਂ ਅਰਦਾਸ ਬੇਨਤੀ ਕਰਦੇ ਰਹਿਣਾ ਕਿ ਕਲਗੀਧਰ ਪਾਤਸ਼ਾਹ ਪ੍ਰਚਾਰ ਪ੍ਰਸਾਰ ਕਰਾਉਂਦੇ ਰਹਿਣ। ਬੱਚੇ ਜਿਹੜੇ ਆਉਣ ਵਾਲੀ ਪੀੜ੍ਹੀ ਆ ਸਾਡੀ, ਜਿਹੜੇ ਪੰਜਾਬੀ 'ਚ ਨਹੀਂ ਸਮਝਦੇ, ਉਹ ਇੰਗਲਿਸ਼ ਵਿੱਚ ਸਮਝ ਕੇ ਗੁਰਬਾਣੀ ਨਾਲ ਜੁੜ ਸਕਣ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਹਰਿੰਦਰ ਸਿੰਘ ਤੇ ਸਮੂਹ ਨਿਰਵੈਰ ਖਾਲਸਾ ਜਥਾ ਯੂਕੇ ਮਲੇਸ਼ੀਆ ਦੇ ਪ੍ਰਬੰਧਕਾਂ ਨੇ ਬੁਲਾਇਆ ਸੀ ਇੱਥੇ ਸਮਾਗਮਾਂ ਵਾਸਤੇ। ਮਾਤਾ ਗੁਜਰ ਕੌਰ ਤੇ ਚਾਰੇ ਸਾਹਿਬਜ਼ਾਦਿਆਂ ਦੀ ਨਿੱਘੀ ਯਾਦ ਵਿੱਚ ਸਮਾਗਮ ਹੋਏ। ਸੰਗਤ ਨੇ ਬੜਾ ਪਿਆਰ ਦਿੱਤਾ, ਵੱਧ ਚੜ੍ਹ ਕੇ ਨੌਜਵਾਨਾਂ ਨੇ ਦਰਸ਼ਨ ਦਿੱਤੇ। ਬੋਥ ਇੰਗਲਿਸ਼ ਵਿੱਚ ਤੇ ਪੰਜਾਬੀ ਵਿੱਚ ਸਮਾਗਮ ਹੋਏ ਤੇ ਹੁਣ THAILAND ਜਾ ਰਹੇ ਹਾਂ, ਉੱਥੇ ਵੀ ਕਲਗੀਧਰ ਪਾਤਸ਼ਾਹ ਦੇ ਗੁਰਪੁਰਬ ਦੇ ਸਬੰਧ ਵਿੱਚ ਅਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਮਾਗਮ ਹੋਣ ਜਾ ਰਹੇ ਨੇ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਸੇ ਤਰ੍ਹਾਂ ਅਰਦਾਸ ਬੇਨਤੀ ਕਰਦੇ ਰਹਿਣਾ ਕਿ ਕਲਗੀਧਰ ਪਾਤਸ਼ਾਹ ਪ੍ਰਚਾਰ ਪ੍ਰਸਾਰ ਕਰਾਉਂਦੇ ਰਹਿਣ ਤੇ ਬੱਚੇ ਜਿਹੜੇ ਆਉਣ ਵਾਲੀ ਪੀੜ੍ਹੀ ਆ ਸਾਡੀ, ਜਿਹੜੇ ਪੰਜਾਬੀ 'ਚ ਨਹੀਂ ਸਮਝਦੇ, ਉਹ ਇੰਗਲਿਸ਼ ਵਿੱਚ ਸਮਝ ਕੇ ਗੁਰਬਾਣੀ ਨਾਲ ਜੁੜ ਸਕਣ। ਸੋ ਕਾਫੀ ਸੰਗਤ ਨੇ ਪ੍ਰਣ ਵੀ ਕੀਤੇ ਹੋਏ ਨੇ ਬਾਹਾਂ ਖੜੀਆਂ ਕਰਕੇ ਕਿ ਜਪਜੀ ਸਾਹਿਬ ਦਾ ਪਾਠ ਆਪਾਂ ਪੜ੍ਹ ਨਹੀਂ ਸਕਦੇ ਪਰ ਸੁਣ ਸਕਦੇ ਹਾਂ। ਫਰਸਟ ਸਟੈਪ ਹੈ, ਫਰਸਟ ਸਟੈਪ ਲੈਂਦੇ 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 ਹੌਲੀ ਹੌਲੀ ਆਪਣੀ ਰਹਿਤ ਮਰਿਆਦਾ ਵਿੱਚ ਪਰਪੱਕ ਹੋ ਸਕਣ। ਸੋ ਕਲਗੀਧਰ ਪਾਤਸ਼ਾਹ ਸਭਨਾਂ ਤੇ ਕਿਰਪਾ ਕਰੇ, ਸਾਡੇ ਤੇ ਵੀ ਤੁਹਾਡੇ ਤੇ ਵੀ। ਪਾਤਸ਼ਾਹ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਸੇਵਾ ਕਰਾਉਂਦੇ ਰਹਿਣ, ਆਪਣੇ ਚਰਨਾਂ ਨਾਲ ਹਮੇਸ਼ਾ ਜੋੜ ਕੇ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਦੇ ਗੁਰਪੁਰਬ ਦੇ ਸਬੰਧ ਵਿੱਚ ਅਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਮਾਗਮ ਹੋਣ ਜਾ ਰਹੇ ਨੇ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਸੇ ਤਰ੍ਹਾਂ ਅਰਦਾਸ ਬੇਨਤੀ ਕਰਦੇ ਰਹਿਣਾ ਕਿ ਕਲਗੀਧਰ ਪਾਤਸ਼ਾਹ ਪ੍ਰਚਾਰ ਪ੍ਰਸਾਰ ਕਰਾਉਂਦੇ ਰਹਿਣ। ਬੱਚੇ ਜਿਹੜੇ ਆਉਣ ਵਾਲੀ ਪੀੜ੍ਹੀ ਆ ਸਾਡੀ, ਜਿਹੜੇ ਪੰਜਾਬੀ 'ਚ ਨਹੀਂ ਸਮਝਦੇ, ਉਹ ਇੰਗਲਿਸ਼ ਵਿੱਚ ਸਮਝ ਕੇ ਗੁਰਬਾਣੀ ਨਾਲ ਜੁੜ ਸਕਣ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦਾਸ ਹਰਿੰਦਰ ਸਿੰਘ ਤੇ ਸਮੂਹ ਨਿਰਵੈਰ ਖਾਲਸਾ ਜਥਾ ਯੂਕੇ ਮਲੇਸ਼ੀਆ ਦੇ ਪ੍ਰਬੰਧਕਾਂ ਨੇ ਬੁਲਾਇਆ ਸੀ ਇੱਥੇ ਸਮਾਗਮਾਂ ਵਾਸਤੇ। ਮਾਤਾ ਗੁਜਰ ਕੌਰ ਤੇ ਚਾਰੇ ਸਾਹਿਬਜ਼ਾਦਿਆਂ ਦੀ ਨਿੱਘੀ ਯਾਦ ਵਿੱਚ ਸਮਾਗਮ ਹੋਏ। ਸੰਗਤ ਨੇ ਬੜਾ ਪਿਆਰ ਦਿੱਤਾ, ਵੱਧ ਚੜ੍ਹ ਕੇ ਨੌਜਵਾਨਾਂ ਨੇ ਦਰਸ਼ਨ ਦਿੱਤੇ। ਬੋਥ ਇੰਗਲਿਸ਼ ਵਿੱਚ ਤੇ ਪੰਜਾਬੀ ਵਿੱਚ ਸਮਾਗਮ ਹੋਏ। ਤੇ ਹੁਣ THAILAND ਜਾ ਰਹੇ ਹਾਂ, ਉੱਥੇ ਵੀ ਕਲਗੀਧਰ ਪਾਤਸ਼ਾਹ ਦੇ ਗੁਰਪੁਰਬ ਦੇ ਸੰਬੰਧ ਵਿੱਚ ਅਤੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਮਾਗਮ ਹੋਣ ਜਾ ਰਹੇ ਨੇ। ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਸੇ ਤਰ੍ਹਾਂ ਅਰਦਾਸ ਬੇਨਤੀ ਕਰਦੇ ਰਹਿਣਾ ਕਿ ਕਲਗੀਧਰ ਪਾਤਸ਼ਾਹ ਪ੍ਰਚਾਰ ਪ੍ਰਸਾਰ ਕਰਾਉਂਦੇ ਰਹਿਣ ਤੇ ਬੱਚੇ ਜਿਹੜੇ ਆਉਣ ਵਾਲੀ ਪੀੜ੍ਹੀ ਆ ਸਾਡੀ, ਜਿਹੜੇ ਪੰਜਾਬੀ 'ਚ ਨਹੀਂ ਸਮਝਦੇ, ਉਹ ਇੰਗਲਿਸ਼ ਵਿੱਚ ਸਮਝ ਕੇ ਗੁਰਬਾਣੀ ਨਾਲ ਜੁੜ ਸਕਣ। ਸੋ ਕਾਫੀ ਸੰਗਤ ਨੇ ਪ੍ਰਣ ਵੀ ਕੀਤੇ ਹੋਏ ਨੇ ਬਾਹਾਂ ਖੜੀਆਂ ਕਰਕੇ ਕਿ ਜਪਜੀ ਸਾਹਿਬ ਦਾ ਪਾਠ ਆਪਾਂ ਪੜ੍ਹ ਨਹੀਂ ਸਕਦੇ ਪਰ ਸੁਣ ਸਕਦੇ ਹਾਂ। ਫਰਸਟ ਸਟੈਪ ਹੈ, ਫਰਸਟ ਸਟੈਪ ਲੈਂਦੇ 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 ਹੌਲੀ ਹੌਲੀ ਆਪਣੀ ਰਹਿਤ ਮਰਿਆਦਾ ਵਿੱਚ ਪਰਪੱਕ ਹੋ ਸਕਣ। ਸੋ ਕਲਗੀਧਰ ਪਾਤਸ਼ਾਹ ਸਭਨਾਂ ਤੇ ਕਿਰਪਾ ਕਰੇ, ਸਾਡੇ ਤੇ ਵੀ ਤੁਹਾਡੇ ਤੇ ਵੀ। ਪਾਤਸ਼ਾਹ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਸੇਵਾ ਕਰਾਉਂਦੇ ਰਹਿਣ, ਆਪਣੇ ਚਰਨਾਂ ਨਾਲ ਹਮੇਸ਼ਾ ਜੋੜ ਕੇ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।